ਰੋਂਗ ਸਾਈਡ ਆ ਕੇ 3 ਫੁੱਟ ਸਾਈਡ ਤੇ ਆ ਕੇ ਮਾਰੀ ਯਾਰ ਫੇਟ ਵੀ ਉਤਰ ਗਿਆ। ਉਦੋਂ ਬਾਅਦ ਬੰਦਾ ਕਿੱਥੇ ਜਾਊਗਾ ਹੋਰ? ਗਾਂਹ ਤਾਂ ਸੜਕ ਹੀ ਨਹੀਂ ਹੁੰਦੀ ਉੱਥੇ। ਕਤਲ ਸਾਬਤ ਹੋ ਜਾਣ ਵੀ ਇੰਨੇ ਕਤਲ ਇਹਨਾਂ ਨੇ ਕਰੇ ਆ, ਤਾਂ ਉਸ ਤੋਂ ਬਾਅਦ ਇਹਨਾਂ ਬੱਸਾਂ ਦੇ ਪੂਰੇ ਪਰਮਿਟ ਰੱਦ ਹੋ ਸਕਦੇ ਆ, ਜੇ ਕੋਈ ਇਮਾਨਦਾਰ ਟਰਾਂਸਪੋਰਟ ਮੰਤਰੀ ਜਾਂ ਇਮਾਨਦਾਰ ਮੁੱਖ ਮੰਤਰੀ ਆਪਣੇ ਪੰਜਾਬ 'ਚ ਆ ਗਿਆ। ਜਿੰਨਾ ਇਹਨਾਂ ਬੱਸਾਂ ਨੇ ਸਾਡੇ ਪੰਜਾਬ ਦੇ ਵਿੱਚ ਬੰਦੇ ਮਾਰੇ ਆ ਪਿਛਲੇ ਸਮੇਂ 'ਚ, ਓਨੇ ਬੰਦੇ ਗੈਂਗਸਟਰਾਂ ਨੇ ਨਹੀਂ ਮਾਰੇ, ਉਹਨਾਂ ਨਾਲੋਂ ਖਤਰਨਾਕ ਗੈਂਗਸਟਰ ਹੈ ਬੱਸਾਂ। ਇਹ ਗੱਲ ਦਾ ਪਤਾ ਨਹੀਂ ਕਿਸੇ ਰਾਜਨੀਤਿਕ ਬੰਦੇ ਨੂੰ ਪਤਾ, ਇਹਨਾਂ ਦਾ ਆਪਦੇ ਫਿਕਰਾਂ ਰਹਿੰਦੀਆਂ। ਭਗਵੰਤ ਮਾਨ ਬਾਦਲ ਨੂੰ ਗਾਲਾਂ ਕੱਢੀ ਜਾਂਦਾ, ਬਾਦਲ ਭਗਵੰਤ ਮਾਨ ਨੂੰ ਕੱਢੀ ਜਾਂਦਾ, ਕੋਈ ਕੈਪਟਨ ਨੂੰ ਗਾਲਾਂ ਕੱਢ ਕੱਢ ਕੇ ਸਾਨੂੰ ਮੂਰਖ ਬਣਾ ਕੇ ਵੋਟਾਂ ਲੈ ਜਾਂਦੇ ਆ। ਜਿਹੜਾ ਕੰਮ ਇੱਥੇ ਮੌਤਾਂ ਹੋ ਰਹੀਆਂ, ਇਹ ਕੰਮ ਕਰਨ ਵਾਸਤੇ ਕਿਸੇ ਦਾ ਧਿਆਨ ਹੀ ਨਹੀਂ ਹੈ। ਇਹ ਗੱਲ ਮੈਂ ਨਹੀਂ ਕਹਿੰਦਾ, ਇਹ ਗੱਲ ਭਗਵੰਤ ਮਾਨ ਜੀ ਅੱਜ ਤੋਂ ਕੁਝ ਸਮਾਂ ਪਹਿਲਾਂ ਕਹਿੰਦੇ ਸੀ ਤੇ ਕੁਝ ਦਿਨਾਂ ਬਾਅਦ ਹੋ ਸਕਦਾ ਸੁਖਬੀਰ ਬਾਦਲ ਜੀ ਕਹਿ ਦੇਣ, ਕਿਉਂਕਿ ਇਹ ਜਿਹੜਾ ਮਾਫੀਆ ਇਹ ਹੁਣ ਭਗਵੰਤ ਮਾਨ ਦੀ ਸਰਕਾਰ ਨੂੰ ਕੰਟਰੋਲ ਕਰਨ ਲੱਗ ਗਿਆ। ਪਹਿਲਾਂ ਇਹ ਬਾਦਲਾਂ ਦੀ ਸਰਕਾਰ ਨੂੰ ਕੰਟਰੋਲ ਕਰਦਾ ਸੀ, ਸਰਕਾਰ ਮਾਫੀਆ ਨਹੀਂ ਚਲਾਉਂਦੀ ਸੀ, ਮਾਫੀਆ ਸਰਕਾਰ ਚਲਾ ਰਿਹਾ। ਆਪਣੇ ਜਿਹੜੇ ਅਡਾਨੀ ਅੰਬਾਨੀ ਛੋਟੇ ਆ, ਇਹ ਪੰਜਾਬ ਦੀ ਸਰਕਾਰ ਚਲਾਉਂਦਾ। ਕਿਹੜੇ ਕਿਹੜੇ ਅਡਾਨੀ ਅੰਬਾਨੀ ਸਾਰੀ ਜਨਤਾ ਨੂੰ ਪਤਾ, ਚੈਨਲਾਂ ਨੂੰ ਪਤਾ, ਡੀਸੀ ਸਾਹਿਬ ਨੂੰ ਪਤਾ ਤੇ ਸਾਰੇ ਰਾਜਨੀਤਿਕ ਲੀਡਰਾਂ ਨੂੰ ਪਤਾ ਵੀ ਕਿਹੜਾ ਮਾਫੀਆ, ਸਾਰੀਆਂ ਸਰਕਾਰਾਂ ਜਿਹੜੀ ਮਰਜ਼ੀ ਸਰਕਾਰ ਆ ਜਾਏ ਉਹ ਸਰਕਾਰ ਨੂੰ ਮਾਫੀਆ ਹੀ ਚਲਾਉਂਦਾ। ਜਿਹਦੇ ਕੋਲੇ ਪਾਵਰ ਹੈ ਉਹ ਲੀਡਰ ਸਾਡੇ ਕੋਲੇ ਇੱਥੇ ਆਵੇ ਜਿਹੜਾ ਸਾਨੂੰ ਪਾਵਰ ਦੇ ਨਾਲ ਲਿਖ ਕੇ ਦੇਣ ਦਾ, ਜਿਹਦੇ ਹਰੇ ਪੈਨ ਦੇ ਵਿੱਚ ਪਾਵਰ ਹੋਵੇ।
ਬਠਿੰਡਾ JAITO ਰੋਡ ਦੇ ਉੱਪਰ ਦੀਪ ਬੱਸ ਵੱਲੋਂ ਇੱਕ ਨੌਜਵਾਨ ਨੂੰ ਦਰੜ ਕੇ ਉਸ ਦਾ ਕਤਲ ਕਰ ਦਿੱਤਾ ਜਾਂਦਾ ਤੇ ਲੋਕਾਂ ਵੱਲੋਂ ਇਹ ਬੀਤੇ ਕੱਲ੍ਹ ਤੋਂ ਹੀ ਪੂਰੇ ਇਸ ਰੋਡ ਨੂੰ ਜਾਮ ਕੀਤਾ ਗਿਆ। ਪੂਰੀ ਜਾਣਕਾਰੀ ਅਸੀਂ ਤੁਹਾਨੂੰ ਦਵਾਉਂਦੇ ਹਾਂ ਬਾਈ ਜੀ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ, ਪੂਰਾ ਮਾਮਲਾ ਕੀ ਹੈ ਜੀ?
ਪੂਰਾ ਮਾਮਲਾ ਜੀ, ਇਹ ਆਪਣਾ ਬੱਚਾ 22-23 ਸਾਲ ਦਾ ਸੀਗਾ, ਇਹ ਗਰੀਬ ਪਰਿਵਾਰ ਚੋਂ ਹੈ ਬਿਲਕੁਲ, ਘਰ ਵੀ ਇਹਦਾ ਢਹਿਆ ਪਿਆ ਤੇ ਮਾਤਾ ਨੇ ਇਹਦੀ ਨੇ ਬੜੀ ਮੁਸ਼ਕਲ ਨਾਲ ਪਾਲਿਆ ਸੀਗਾ। ਬੱਸ ਆ ਰਹੀ ਸੀਗੀ ਚੰਦਭਾਨ ਵੱਲੋਂ, ਇਹ ਗੋਨਿਆਂ ਨੇ ਤਵਾਰਿਆ ਸੀਗਾ। ਬੱਸ ਨੇ ਕਿਸੇ ਚੀਜ਼ ਨੂੰ ਕ੍ਰਾਸ ਕੀਤਾ ਹੈਗਾ, ਟੈਂਪੂ ਸੀ ਜਾਂ ਕਾਰ ਸੀ ਦੱਸ ਰਹੇ ਆ। ਤਾਂ ਉਹ ਕ੍ਰਾਸ ਕਰਦੇ ਹੋਏ ਉਹ ਬੱਸ ਦੂਜੀ ਸਾਈਡ ਰੋਂਗ ਸਾਈਡ ਤੇ 3 ਫੁੱਟ ਉਹਨੇ ਮੋਟਰਸਾਈਕਲ ਥੱਲੇ ਲਾ ਲਿਆ ਸੜਕ ਤੋਂ, ਤਾਂ 3 ਫੁੱਟ ਦੂਰ ਆ ਕੇ ਉਹਦੇ 'ਚ ਅਗਲੇ ਪਾਸਿਓਂ ਫੇਟ ਮਾਰੀ ਹੈ ਤੇ ਉਹਦੀ ਲੱਤ ਦੀ ਹੱਡੀ ਵੀ ਨਾਲ ਬੱਸ ਦੇ ਵਿੱਚ ਖੁੱਭ ਗਈ। ਬੈਂਪਰ 'ਚ ਕਿੰਨਾ ਕਰੜਾ ਬੈਂਪਰ ਹੁੰਦਾ, ਤੇ ਹੱਡੀ ਉਹ ਅਜੇ ਤੱਕ ਥਾਣੇ ਦੇ ਵਿੱਚ ਬੱਸ ਦੇ ਵਿੱਚ ਹੀ ਪਈ ਹੈ, ਬੈਂਪਰ 'ਚ ਖੁੱਭੀ ਹੈ। ਇੰਨੀ ਭੈੜੀ ਫੇਟ ਫਰੰਟ ਦੇ ਵਿੱਚੋਂ ਮਾਰੀ ਆ ਉਹਨੇ, ਔਰ ਉਹ ਵੀ ਰੋਂਗ ਸਾਈਡ ਆ ਕੇ 3 ਫੁੱਟ ਸਾਈਡ ਤੇ ਆ ਕੇ ਮਾਰੀ ਯਾਰ ਫੇਟ ਵੀ ਉਤਰ ਗਿਆ। ਉਦੋਂ ਬਾਅਦ ਬੰਦਾ ਕਿੱਥੇ ਜਾਊਗਾ ਹੋਰ? ਗਾਂਹ ਤਾਂ ਸੜਕ ਹੀ ਨਹੀਂ ਹੁੰਦੀ ਉੱਥੇ। ਤਾਂ ਇਸ ਕਰਕੇ ਇਹ ਬਹੁਤ ਭਿਆਨਕ ਇਹ ਕੰਮ ਹੋਇਆ, ਬੜਾ ਦੁੱਖ ਹੈ। ਸਾਰਾ ਇਲਾਕੇ 'ਚ ਸੋਗ ਦੀ ਲਹਿਰ ਬਣੀ ਪਈ ਹੈ, ਸਾਰਾ ਇਲਾਕਾ ਇੱਥੇ ਧਰਨੇ ਤੇ ਬੈਠੇ ਆ। ਜਿੰਨਾ ਚਿਰ ਇਹ ਮਸਲੇ ਕੋਈ ਹੱਲ ਨਹੀਂ ਹੁੰਦੇ, ਸਾਰੇ ਸਾਡੀਆਂ ਡਿਮਾਂਡਾਂ, ਓਨਾ ਚਿਰ ਇੱਥੇ ਹੀ ਬੈਠੇ ਆ।
ਬਈ ਦੀਪ ਬੱਸਾਂ ਦਾ ਪਹਿਲਾਂ ਵੀ ਬਹੁਤ ਸਾਰੇ ਦੁਰਘਟਨਾਵਾਂ 'ਚ ਨਾਮ ਆ ਜਾਂਦਾ ਹੈ। ਇਹ ਇੱਕ ਅਣਗਹਿਲੀ ਨਾਲ ਡਰਾਈਵ ਕਰਦੇ ਇਹ ਬੱਸਾਂ?
ਨਹੀਂ, ਜੇ ਮੰਨ ਲੈ ਚੱਲੋ ਵੀ ਮੈਨੂੰ ਟਰਾਂਸਪੋਰਟ ਮੰਤਰੀ 2 ਦਿਨ ਬਣਾ ਦੇਣ, ਮੈਂ ਇਹਨਾਂ ਦਾ ਪੂਰੇ ਦਾ ਪੂਰਾ ਵੇਰਵਾ ਕਤਲਾਂ ਦਾ ਬੱਸਾਂ ਦਾ ਕੱਢ ਕੇ, ਤੇ ਮੈਨੂੰ ਲੱਗਦਾ ਵੀ ਮੈਨੂੰ ਇੰਨੀ ਕੁ ਪਾਵਰ ਮਿਲ ਸਕਦੀ ਹੋਊ ਵੀ ਇਹਨਾਂ ਦੇ ਕਤਲ ਸਾਬਤ ਹੋ ਜਾਣ ਵੀ ਇੰਨੇ ਕਤਲ ਇਹਨਾਂ ਨੇ ਕਰੇ ਆ, ਤਾਂ ਉਸ ਤੋਂ ਬਾਅਦ ਇਹਨਾਂ ਬੱਸਾਂ ਦੇ ਪੂਰੇ ਪਰਮਿਟ ਰੱਦ ਹੋ ਸਕਦੇ ਆ ਜੇ ਕੋਈ ਇਮਾਨਦਾਰ ਟਰਾਂਸਪੋਰਟ ਮੰਤਰੀ ਜਾਂ ਇਮਾਨਦਾਰ ਮੁੱਖ ਮੰਤਰੀ ਆਪਣੇ ਪੰਜਾਬ 'ਚ ਆ ਗਿਆ। ਸਾਰੇ ਇਹਦੇ ਰੂਟ, ਕਿਉਂਕਿ ਇੱਕ ਬੰਦੇ ਨੂੰ ਸਾਡੇ ਪੰਜਾਬ ਦੇ ਵਿੱਚ ਗੈਂਗਸਟਰਾਂ ਨੇ ਓਨੇ ਬੰਦੇ ਨਹੀਂ ਮਾਰੇ ਜਿੰਨੇ ਇਹ ਬੱਸਾਂ ਨੇ ਮਾਰੇ ਆ। ਆਨਲਾਈਨ ਚੈੱਕ ਕਰ ਸਕਦਾ ਕੋਈ ਵੀ ਬੰਦਾ ਕਿ ਜਿੰਨਾ ਇਹਨਾਂ ਬੱਸਾਂ ਨੇ ਸਾਡੇ ਪੰਜਾਬ ਦੇ ਵਿੱਚ ਬੰਦੇ ਮਾਰੇ ਆ ਪਿਛਲੇ ਸਮੇਂ 'ਚ, ਓਨੇ ਬੰਦੇ ਗੈਂਗਸਟਰਾਂ ਨੇ ਨਹੀਂ ਮਾਰੇ। ਉਹਨਾਂ ਨਾਲੋਂ ਖਤਰਨਾਕ ਗੈਂਗਸਟਰ ਹੈ ਬੱਸਾਂ। ਤਾਂ ਇਹ ਸਾਡੇ ਪਿੰਡ ਦੇ ਹੀ ਸੇਵੇ ਵਾਲਾ, ਚੰਦਭਾਨ ਤੇ ਅਖਲੀਆ ਕਲਾਂ, ਪਿਛਲੇ 1 ਸਾਲ ਦੇ ਵਿੱਚ ਵਿੱਚ ਇਹਨਾਂ ਨੇ ਜਿਹੜੀਆਂ ਮੌਤਾਂ ਉਹ ਆ 6, ਤੇ ਜਿਹੜੇ ਫੱਟੜ ਬੰਦੇ ਆ ਉਹਨਾਂ ਦੀ ਗਿਣਤੀ ਨਹੀਂ ਹੈ ਵੀ ਕਿੰਨੇ ਫੱਟੜ ਹੈ। 6 ਇਹਨਾਂ ਦੀਆਂ ਮੌਤਾਂ ਆਈਆਂ ਸਾਲ ਦੇ ਵਿੱਚ ਵਿੱਚ, ਇੰਨਾ ਹੈ। 2 ਮਹੀਨਿਆਂ ਦੀ ਇਹਦੀ ਐਵਰੇਜ ਹੈ ਵੀ 2 ਮਹੀਨਿਆਂ ਬਾਅਦ ਇਹਨਾਂ ਨੇ ਸਾਡਾ ਇੱਕ ਪਿੰਡ ਦਾ ਬੰਦਾ ਮਾਰ ਦੇਣਾ। ਤਾਂ ਅੱਕ ਕੇ ਅੱਜ ਅਸੀਂ ਧਰਨਾ ਲਾ ਕੇ ਬੈਠੇ ਹਾਂ ਵੀ ਇਹ ਕੰਮ ਤਾਂ ਬੰਦ ਹੋਣਾ ਚਾਹੀਦਾ। ਤੇ ਗੌਰਮੈਂਟ ਇੰਨੀ ਸੁੱਤੀ ਪਈ, ਉਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਟ੍ਰੈਫਿਕ ਜਿਹੜਾ ਹੈ ਉਧਰ ਟੋਲ ਟੈਕਸ ਲੱਗਣ ਕਾਰਨ ਇੱਧਰ ਵੱਧ ਗਿਆ, ਜਾਂ ਵੈਸੇ ਵੀ ਵਹੀਕਲ ਹੁਣ ਅੱਜ ਤੋਂ 50 ਸਾਲ ਪਹਿਲਾਂ ਵੀ ਇਹੀ ਰੋਡ ਸੀ, ਅੱਜ ਵੀ ਰੋਡ ਉਹੀ ਹੈ। ਤਾਂ ਜਦੋਂ ਇਹ ਰੋਡ ਜੇ ਤੁਸੀਂ ਇਹਨੂੰ ਜ਼ਿਆਦਾ ਚੌੜਾ ਨਹੀਂ ਕਰ ਸਕਦੇ, ਡਬਲ ਨਹੀਂ ਕਰ ਸਕਦੇ, ਘੱਟ ਤੋਂ ਘੱਟ 3-3 4-4 ਫੁੱਟ ਇਹਨੂੰ ਰੋਡ ਨੂੰ ਚੌੜਾ ਕਰੋ। ਇਹ ਗੱਲ ਦਾ ਪਤਾ ਨਹੀਂ ਕਿਸੇ ਰਾਜਨੀਤਿਕ ਬੰਦੇ ਨੂੰ ਪਤਾ, ਇਹਨਾਂ ਦਾ ਆਪਦੇ ਫਿਕਰਾਂ ਰਹਿੰਦੀਆਂ। ਭਗਵੰਤ ਮਾਨ ਬਾਦਲ ਨੂੰ ਗਾਲਾਂ ਕੱਢੀ ਜਾਂਦਾ, ਬਾਦਲ ਭਗਵੰਤ ਮਾਨ ਨੂੰ ਕੱਢੀ ਜਾਂਦਾ, ਕੋਈ ਕੈਪਟਨ ਨੂੰ ਗਾਲਾਂ ਕੱਢ ਕੱਢ ਕੇ ਸਾਨੂੰ ਮੂਰਖ ਬਣਾ ਕੇ ਵੋਟਾਂ ਲੈ ਜਾਂਦੇ ਆ। ਜਿਹੜਾ ਕੰਮ ਇੱਥੇ ਮੌਤਾਂ ਹੋ ਰਹੀਆਂ, ਇਹ ਕੰਮ ਕਰਨ ਵਾਸਤੇ ਕਿਸੇ ਦਾ ਧਿਆਨ ਹੀ ਨਹੀਂ ਹੈ।
ਬਈ ਜਿਵੇਂ ਇੱਕ ਗੱਲ ਚੱਲਦੀ ਹੈ ਵੀ ਇੱਥੇ ਜਿਵੇਂ ਤੁਸੀਂ ਕਿਹਾ ਵੀ ਸਾਡੇ ਰੋਡ ਵੀ ਜਿਹੜਾ ਹੈਗਾ ਵੀ ਬਹੁਤ ਤੰਗ ਹੈ, ਇਹਦੇ ਕਰਕੇ ਬੱਸਾਂ ਦੀ ਸਪੀਡ ਵੀ ਬਹੁਤ ਜ਼ਿਆਦਾ ਹੁੰਦੀ ਹੈ। ਇਹ ਕਿਤੇ ਨਾ ਕਿਤੇ ਇਹ ਵੀ ਕਿਤੇ ਨਾ ਕਿਤੇ ਤਾਂ ਫਿਰ ਆਉਂਦਾ ਹੀ ਹੈ ਵੀ ਜਿਹੜਾ ਸਪੀਡ ਇਹਨਾਂ ਨੂੰ ਅਲੋਟ ਕਰਦੇ ਆ, ਵੀ ਜਿਹੜਾ ਇਹਨਾਂ ਨੂੰ ਟਾਈਮ ਅਲੋਟ ਕਰਦੇ ਆ, ਕਹਿੰਦੇ ਸਾਨੂੰ ਉਹ ਬਹੁਤ ਘੱਟ ਦਿੱਤਾ ਹੁੰਦਾ, ਉਹਦੇ ਕਰਕੇ ਸਾਨੂੰ ਤੇਜ਼ ਜਾਣਾ ਪੈਂਦਾ।
ਟਾਈਮ ਜੀ ਸਰਕਾਰੀ ਬੱਸਾਂ ਵੀ ਇੱਥੋਂ ਲੰਘਦੀਆਂ, ਟਾਈਮ ਉਹਨਾਂ ਨੂੰ ਦਿੱਤਾ ਹੈ, ਉਹਨਾਂ ਹੀ ਬੱਸ ਦਾ ਸਰਕਾਰੀ ਦਾ ਟਾਈਮ ਹੈ, ਉਹਨਾਂ ਹੀ ਪ੍ਰਾਈਵੇਟ ਦਾ ਟਾਈਮ ਹੈ। ਪਰ ਇਹ ਬੱਸ ਇੱਕ ਦੀ ਜਗ੍ਹਾ ਤੇ ਤਿੰਨ ਨਾਲ ਚੱਲਦੀਆਂ, ਰੂਟ ਇੱਕ ਦਾ, ਬੱਸਾਂ ਦੋ ਖੜੀਆਂ ਸਾਡੇ, ਇਹਨਾਂ ਕੋਲ ਇੱਕ ਬੱਸ ਦਾ ਰੂਟ ਨਹੀਂ ਹੈ, ਇੱਕ ਬੱਸ ਦਾ ਇਹਦਾ ਇੰਸ਼ੋਰੈਂਸ ਨਹੀਂ ਹੈ, ਬੀਮਾ ਨਹੀਂ ਹੈ, ਬਿਨਾਂ ਬੀਮੇ ਬਿਨਾਂ ਰੂਟ ਬੀਮਾ, ਇੱਕ ਰੂਟ ਦੇ ਉੱਤੇ ਤਿੰਨ ਤਿੰਨ ਬੱਸਾਂ ਪ੍ਰਾਈਵੇਟ ਚੱਲਦੀਆਂ।
ਬਿਨਾਂ ਰੂਟ ਤੋਂ ਹੀ ਚੱਲੀ ਜਾਂਦੀ ਹੈ।
ਤਾਂ ਇੱਕ 15 ਮਿੰਟ ਦੇ ਵਿੱਚ ਇੱਕ ਬੱਸ ਜਾਣੀ ਹੈ, ਇੱਕ ਉਹੀ 15 ਮਿੰਟਾਂ 'ਚ ਤਿੰਨ ਬੱਸਾਂ ਜਾਣੀਆਂ, ਤਾਂ ਉਹ ਉੱਤੇ ਚੜ੍ਹੀਆਂ ਤੁਰੀਆਂ ਆਉਂਦੀਆਂ। ਇਸ ਕਰਕੇ ਇਹ ਫੁੱਲ ਤੇਜ਼ ਕਰਕੇ ਲੈ ਕੇ ਜਾਂਦੇ ਆ। ਉਹ 15 ਮਿੰਟਾਂ 'ਚ ਇਹਨਾਂ ਨੇ ਤਿੰਨ ਬੱਸਾਂ ਲੈ ਕੇ ਜਾਣੀਆਂ ਹੁੰਦੀਆਂ ਇੱਕ ਰੂਟ ਦੇ ਉੱਤੇ। ਇਹ ਗੱਲ ਮੈਂ ਨਹੀਂ ਕਹਿੰਦਾ, ਇਹ ਗੱਲ ਭਗਵੰਤ ਮਾਨ ਜੀ ਅੱਜ ਤੋਂ ਕੁਝ ਸਮਾਂ ਪਹਿਲਾਂ ਕਹਿੰਦੇ ਸੀ, ਤੇ ਕੁਝ ਦਿਨਾਂ ਬਾਅਦ ਹੋ ਸਕਦਾ ਸੁਖਬੀਰ ਬਾਦਲ ਜੀ ਕਹਿ ਦੇਣ, ਕਿਉਂਕਿ ਇਹ ਜਿਹੜਾ ਮਾਫੀਆ ਇਹ ਹੁਣ ਭਗਵੰਤ ਮਾਨ ਦੀ ਸਰਕਾਰ ਨੂੰ ਕੰਟਰੋਲ ਕਰਨ ਲੱਗ ਗਿਆ। ਪਹਿਲਾਂ ਇਹ ਬਾਦਲਾਂ ਦੀ ਸਰਕਾਰ ਨੂੰ ਕੰਟਰੋਲ ਕਰਦਾ ਸੀ, ਸਰਕਾਰ ਮਾਫੀਆ ਨਹੀਂ ਚਲਾਉਂਦੀ ਸੀ, ਮਾਫੀਆ ਸਰਕਾਰ ਚਲਾ ਰਿਹਾ।
ਮਤਲਬ ਕੁੱਲ ਮਿਲਾ ਕੇ ਮਾਫੀਆ ਹੈਵੀ ਹੋ ਜਾਂਦਾ ਕੋਈ ਅਜੇ ਸਰਕਾਰ।
ਮਾਫੀਆ ਹੈਵੀ ਹੈ ਜੋ ਕਾਰਪੋਰੇਟ ਘਰਾਣਾ ਹੈ, ਜਿਵੇਂ ਉਤਲੀ ਪੀਐਮ ਆਪਣੇ ਸਰਕਾਰ ਹੈ, ਪ੍ਰਧਾਨ ਮੰਤਰੀ ਹੈ, ਜਿਵੇਂ ਆਮ ਗੱਲ ਹੈ, ਸਾਨੂੰ ਸਾਰੇ ਦੇਸ਼ ਨੂੰ ਪਤਾ ਵੀ ਅਡਾਨੀ ਅੰਬਾਨੀ ਦਾ ਬੰਦਾ ਉਹ, ਉਹਨੇ ਕੁਛ ਨਹੀਂ ਖਾਣਾ, ਉਹ ਅਡਾਨੀਆਂ ਅੰਬਾਨੀਆਂ ਤੇ ਜਿਉਂਦਾ। ਅਡਾਨੀ ਅੰਬਾਨੀ ਸਰਕਾਰ ਉਤਲੀ ਚਲਾਉਂਦੇ ਆ, ਉਸੇ ਤਰੀਕੇ ਨਾਲ ਆਪਣੇ ਜਿਹੜੇ ਅਡਾਨੀ ਅੰਬਾਨੀ ਛੋਟੇ ਆ, ਇਹ ਪੰਜਾਬ ਦੀ ਸਰਕਾਰ ਚਲਾਉਂਦਾ। ਕਿਹੜੇ ਕਿਹੜੇ ਅਡਾਨੀ ਅੰਬਾਨੀ ਸਾਰੀ ਜਨਤਾ ਨੂੰ ਪਤਾ, ਚੈਨਲਾਂ ਨੂੰ ਪਤਾ, ਡੀਸੀ ਸਾਹਿਬ ਨੂੰ ਪਤਾ ਤੇ ਸਾਰੇ ਰਾਜਨੀਤਿਕ ਲੀਡਰਾਂ ਨੂੰ ਪਤਾ ਵੀ ਕਿਹੜਾ ਮਾਫੀਆ, ਸਾਰੀਆਂ ਸਰਕਾਰਾਂ ਜਿਹੜੀ ਮਰਜ਼ੀ ਸਰਕਾਰ ਆ ਜਾਏ ਉਹ ਸਰਕਾਰ ਨੂੰ ਮਾਫੀਆ ਹੀ ਚਲਾਉਂਦਾ।
ਬਈ ਹੁਣ ਅੱਜ ਜਗਸੀਰ ਸਿੰਘ ਐਮਐਲਏ ਉਹਨਾਂ ਦੇ ਬੇਟੇ ਆਏ ਸੀਗੇ ਤੁਹਾਡੇ ਕੋਲ, ਤੁਸੀਂ ਉਹ ਤੁਹਾਨੂੰ ਬਹੁਤ ਆਸ਼ਵਾਸਨ ਵੀ ਦੇ ਕੇ ਗਏ। ਕੀ ਲੱਗਦਾ ਵੀ ਉਹ ਕੋਈ ਕਰ ਸਕਦੇ ਆ ਮਦਦ ਤੁਹਾਡੀ ਕਿ ਬਸ ਜਿਵੇਂ ਪਹਿਲਾਂ ਹੀ ਲਿਪਾ ਪੋਚੀ ਹੁੰਦੀ ਹੈ? ਕਿਉਂਕਿ ਬਹੁਤ ਸਾਰੇ ਇੱਥੇ ਵੀ ਸਾਡੇ ਕੋਲੇ ਵੀ ਆ ਕੇ ਲੋਕ ਦੱਸੀ ਜਾਂਦੇ ਵੀ ਭਾਈ ਸਾਡਾ ਐਕਸੀਡੈਂਟ ਹੋ ਗਿਆ, ਸਾਨੂੰ 6 ਮਹੀਨੇ ਹੋ ਗਏ, ਸਾਨੂੰ ਕਿਸੇ ਨੇ ਮੁਆਵਜ਼ਾ ਨਹੀਂ ਦਿੱਤਾ। ਉਹ ਭਰੋਸਾ ਦਵਾ ਕੇ ਗਏ ਆ?
ਨਹੀਂ, ਭਰੋਸਾ ਤੇ ਤਾਂ ਅਸੀਂ ਉੱਠਣਾ ਹੀ ਨਹੀਂ ਨਾ ਇੱਥੋਂ। ਭਰੋਸਾ ਮੰਨ ਲਓ ਇੱਕ ਬੰਦਾ ਸਾਨੂੰ ਜਿਹੜਾ ਭਰੋਸਾ ਦਿੰਦਾ ਤੇ ਉਹਦੇ ਕੋਲੇ ਕੋਈ ਅਹੁਦਾ ਨਹੀਂ ਹੈ, ਠੀਕ ਹੈ, ਪੁਲਿਸ ਉਹਨਾਂ ਦੇ ਪਿੱਛੇ ਪਿੱਛੇ ਫਿਰਦੀ ਹੈ, ਐਮਐਲਏ ਦੇ ਬੇਟੇ ਹੈ, ਪਰ ਉਹਨਾਂ ਦੇ ਕੋਲੇ ਆਪਦੇ ਕੋਲੇ ਕੋਈ ਪਾਵਰ ਤਾਂ ਨਹੀਂ ਹੈ ਵੀ ਸਾਨੂੰ ਉਹ ਲਿਖ ਕੇ ਜਾਂ ਕੋਈ ਪੱਕਾ ਕਹਿ ਦੇਣ। ਪੱਕਾ ਉਹਨਾਂ ਨੇ ਕਿਹਾ ਵੀ ਨਹੀਂ, ਭਰੋਸਾ ਹੀ ਦਿੱਤਾ। ਭਰੋਸਾ ਤਾਂ ਭਗਵੰਤ ਮਾਨ ਨੇ ਵੀ ਦਿੱਤਾ ਵੀ ਹਜ਼ਾਰ ਹਜ਼ਾਰ ਰੁਪਈਆ ਮੈਂ ਦੇ ਦੂੰਗਾ, ਤੇ ਉਸ ਤੋਂ ਬਾਅਦ ਗਗਨ ਮਾਨ ਨੇ ਇੱਕ ਭਰੋਸਾ ਹੋਰ ਦਿੱਤਾ ਵੀ ਐਮਐਸਪੀ ਦੇ ਦੂੰਗੀ। ਉਸ ਤੋਂ ਬਾਅਦ ਇਹਨਾਂ ਨੇ ਹੁਣ 1000 ਰੁਪਈਆ ਦਿੱਤਾ ਨਹੀਂ ਤੇ 1100 ਦਾ ਭਰੋਸਾ ਵੀ ਦੇਤਾ ਵੀ ਸਾਡੀ ਸਰਕਾਰ ਨੇ 1100 ਕਰਤਾ ਭਾਈ। ਇਸ ਕਰਕੇ ਭਗਵੰਤ ਮਾਨ ਨੇ ਬੀਬੀਆਂ ਦਾ 1100 ਕੀਤਾ। ਮੈਂ ਭਰੋਸਾ ਦਿਵਾਉਣਾ ਵੀ ਆਉਣ ਵਾਲੇ ਸਮੇਂ 'ਚ ਮੈਂ ਮੁੱਖ ਮੰਤਰੀ ਵੀ ਨਹੀਂ ਬਣਦਾ, ਨਾ ਮੈਂ ਐਮਐਲਏ ਬਣਾ, ਨਾ ਮੈਂ ਸਰਪੰਚ ਬਣਾ, ਸਾਰੇ ਪੰਜਾਬ ਦੀਆਂ ਬੀਬੀਆਂ ਨੂੰ 5-5 ਹਜ਼ਾਰ ਰੁਪਈਆ ਮੈਂ ਦੇ ਦੂੰਗਾ। ਭਰੋਸਾ ਦਿਵਾਉਣਾ ਹੈ, ਮੈਂ ਭਰੋਸਾ ਹੀ ਦਿਵਾਉਣਾ ਹੈ। ਇਸ ਕਰਕੇ ਇਹ ਭਰੋਸੇ ਨਾ ਦਿਵਾਓ ਸਾਨੂੰ, ਇੱਥੇ ਲਿਖਤੀ ਰੂਪ ਦੇ ਵਿੱਚ ਸਮਾਂ ਟਾਈਮ ਦੱਸੋ ਵੀ ਕਿੰਨੇ ਟਾਈਮ ਦੇ ਵਿੱਚ ਸਾਡੀਆਂ ਜਿਹੜੀਆਂ ਦੋ ਡਿਮਾਂਡਾਂ ਉਹ ਤੁਸੀਂ ਪੂਰੀਆਂ ਕਰੋਗੇ। ਔਰ ਜਿਹਦੇ ਕੋਲੇ ਪਾਵਰ ਹੈ ਉਹ ਲੀਡਰ ਸਾਡੇ ਕੋਲੇ ਇੱਥੇ ਆਵੇ ਜਿਹੜਾ ਸਾਨੂੰ ਪਾਵਰ ਦੇ ਨਾਲ ਲਿਖ ਕੇ ਦੇਣ ਦਾ, ਜਿਹਦੇ ਹਰੇ ਪੈਨ ਦੇ ਵਿੱਚ ਪਾਵਰ ਹੋਵੇ, ਉਹ ਸਾਨੂੰ ਦੇਵੇ। ਭਰੋਸਾ ਸਾਨੂੰ ਇਹਨਾਂ ਤੇ ਹੈਗਾ ਸਾਰਿਆਂ ਤੇ, ਜਿਹੜਾ ਕੁਸੇ ਕੰਮ ਕਰੀ ਜਾਂਦੇ, ਕਰਤੂਤਾਂ ਇਹਨਾਂ ਲੀਡਰਾਂ ਦੀਆਂ ਸਾਰੇ ਲੋਕਾਂ ਨੂੰ ਪਤਾ ਲੱਗਦੀਆਂ ਜਾਂਦੀਆਂ, ਜਿੱਦੇ ਪਤਾ ਲੱਗ ਗਈਆਂ ਉਹਦੇ ਲੋਕ ਆਪੇ ਇਹਨਾਂ ਦਾ ਹੱਲ ਕੋਈ ਨਾ ਕੋਈ ਕੱਢ ਲੈਣਗੇ।
ਮੁੱਖ ਮੰਗਾਂ ਕੀ ਕੀ ਆ?
ਮੁੱਖ ਮੰਗਾਂ ਸਾਡੀਆਂ ਜਿਹੜੀਆਂ ਦੋ ਤਾਂ ਮੁੱਖ ਮੰਗਾਂ, ਛੋਟੀਆਂ ਛੋਟੀਆਂ ਹੋਰ ਵੀ ਮੰਗਾਂ। ਇੱਕ ਤਾਂ ਸੜਕ ਚੌੜੀ ਕਰਨੀ ਚਾਹੀਦੀ ਹੈ, ਔਰ ਇਹ ਅਸੀਂ ਐਗਰੀਮੈਂਟ ਚਾਹੁੰਦੇ ਹਾਂ ਵੀ ਸਾਨੂੰ ਐਗਰੀਮੈਂਟ ਦਿਓ ਲਿਖ ਕੇ ਵੀ ਇੰਨੇ ਚਿਰ ਦੇ ਵਿੱਚ ਸੜਕ ਚੌੜੀ ਕਰਾਂਗੇ, ਨਹੀਂ ਅਸੀਂ ਦੁਬਾਰਾ ਫਿਰ ਆ ਕੇ ਇੱਥੇ ਧਰਨੇ ਦੇ ਵਿੱਚ ਜਿਹੜਾ ਬੰਦਾ ਸਾਨੂੰ ਉਹ ਲਿਖ ਕੇ ਦੇਊਗਾ ਉਹ ਧਰਨੇ ਦੇ ਵਿੱਚ ਪਹਿਲਾਂ ਆ ਕੇ ਬੈਠੂਗਾ ਓਨੇ ਚਿਰ ਬਾਅਦ, ਭਾਵੇਂ ਡੀਸੀ ਦੇ ਦੇ, ਭਾਵੇਂ ਮੁੱਖ ਮੰਤਰੀ ਦੇ ਦੇ ਤੇ ਭਾਵੇਂ ਕੋਈ ਐਮਐਲਏ ਦੇ ਦੇ। ਜਿਹੜਾ ਪਾਵਰ ਵਾਲਾ ਬੰਦਾ ਸਾਨੂੰ ਭਰੋਸਾ ਦਿੰਦਾ ਹੈ ਵੀ ਇੰਨੇ ਚਿਰ 'ਚ ਸੜਕ ਚੌੜੀ 3-3 ਫੁੱਟ ਹੋ ਜੂ, ਉਹ ਮੁੱਖ ਮੰਤਰੀਆਂ ਸਲਾਹ ਕਰੇ, ਪ੍ਰਧਾਨ ਮੰਤਰੀਆਂ ਕਰੇ, ਸਾਨੂੰ ਨਹੀਂ ਪਤਾ। ਉਹ ਇਨਸਾਨ ਦਿੱਤੇ ਹੋਏ ਸਮੇਂ ਦੇ ਵਿੱਚ ਜੇ ਉਹ ਕੰਮ ਪੂਰਾ ਨਹੀਂ ਕਰਦਾ ਤਾਂ ਉਹ ਇਨਸਾਨ ਇੱਥੇ ਆ ਕੇ ਸਾਡੇ ਨਾਲ ਧਰਨੇ ਦੇ ਵਿੱਚ ਪਹਿਲਾਂ ਬੈਠੂਗਾ, ਉਸ ਤੋਂ ਬਾਅਦ ਸਾਡੀ ਸੰਗਤ ਆ ਜਾਊਗੀ। ਇੰਨਾ ਟਾਈਮ ਹੀ ਹੈ ਸਾਡੇ ਕੋਲੇ। ਇੱਕ ਮੰਗ। ਦੂਜੀ, ਉਹਦਾ ਜਿਹੜਾ ਬੱਚਾ ਮੰਨ ਲਓ ਦੂਸਰਾ ਬੀਬੀ ਦਾ। ਉਹ ਬੱਚਾ ਡੀ ਫਾਰਮੇਸੀ ਉਹਨੇ ਕੀਤੀ ਵੀ ਹੈ, ਪੜ੍ਹਿਆ, ਬੜੀ ਮੁਸ਼ਕਲ ਨਾਲ ਪੜ੍ਹਾਇਆ, ਦਿਹਾੜੀਆਂ ਕਰ ਕਰਕੇ, ਪੋਚੇ ਮਾਰ ਮਾਰ ਕੇ ਲੋਕਾਂ ਨੇ ਕਰਾਇਆ। ਉਹਦੇ ਘਰ ਦਾ ਹਾਲ ਦੇਖੋ, ਬਿਲਕੁਲ ਢਹਿਆ ਪਿਆ, ਕੋਈ ਕਮਰਾ ਨਹੀਂ ਹੈ ਬਹਿਣ ਵਾਸਤੇ, ਰਲੇ ਮੈਦਾਨ 'ਚ ਬੈਠੇ ਆ ਉਹ। ਤਾਂ ਉਹ ਬੱਚੇ ਨੂੰ ਉਹਦੀ ਜਿਹੜੀ ਪੋਸਟ ਹੈਗੀ, ਜਿੰਨਾ ਉਹ ਪੜ੍ਹਿਆ ਐਜੂਕੇਸ਼ਨ ਹੈ, ਉਹਦੇ ਮੁਤਾਬਕ ਉਹਨੂੰ ਸਰਕਾਰ ਨੌਕਰੀ ਦੇਵੇ। ਦੋ ਹੀ ਸਾਡੀਆਂ ਛੋਟੀਆਂ ਛੋਟੀਆਂ ਡਿਮਾਂਡਾਂ। ਬਾਕੀ ਆ ਬੱਸਾਂ ਦੇ ਪਰਮਿਟ ਚੈੱਕ ਕਰੇ ਜਾਣ, ਇਹਨਾਂ ਦੇ ਪਰਮਿਟ ਲਾਏ ਜਾਣ। ਉਹ ਛੋਟੀਆਂ ਛੋਟੀਆਂ ਜਿਹੜੀਆਂ ਪ੍ਰਸ਼ਾਸਨ ਲੈਵਲ ਦੀਆਂ ਡਿਮਾਂਡਾਂ, ਉਹ ਸਾਨੂੰ ਪ੍ਰਸ਼ਾਸਨ ਨੇ ਕਿਹਾ ਵੀ ਅਸੀਂ ਉਹਨਾਂ ਦਾ ਹੱਲ ਕਰ ਹੀ ਦਿਆਂਗੇ, ਸਪੀਡ ਬ੍ਰੇਕਰ ਬਣਾ ਦਿਆਂਗੇ, ਉਹਦਾ ਹੱਲ ਪ੍ਰਸ਼ਾਸਨ ਨੇ ਕਹਿਤਾ। ਪਰ ਜਿਹੜੀ ਵੱਡੀ ਡਿਮਾਂਡ ਜਿਹੜੀ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਦੇ ਮੰਨ ਲਓ ਦਾਇਰੇ 'ਚ ਨਹੀਂ ਆ ਰਹੀ, ਉਹ ਸਾਡੀਆਂ ਡਿਮਾਂਡਾਂ ਜਿਹੜੀਆਂ ਕਿਸੇ ਰਾਜਨੀਤਿਕ ਲੀਡਰ ਜਾਂ ਮੰਤਰੀ ਨੇ ਸਾਨੂੰ ਭਰੋਸਾ ਦੇਣਾ ਲਿਖ ਕੇ, ਉਹ ਸਾਨੂੰ ਜਦੋਂ ਕੋਈ ਮੰਤਰੀ ਇੱਥੇ ਆਊ ਉਦੋਂ ਗੱਲ ਕਰਾਂਗੇ। ਓਨਾ ਚਿਰ ਅਸੀਂ ਇੱਥੇ ਬੈਠੇ ਹਾਂ।